ਆਲਾ ਫੜਾ। ਉਹ ਨਹੀਂ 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 ਨਹੀਂ, ਬਸ ਬਸ, ਆਲਾ ਫੜਾ, ਰੱਖ ਆ ਬੱਚੇ ਫੜ।
ਧੰਨਵਾਦ ਸਰ। ਨਹੀਂ ਸਰ ਜੀ, ਸਰ ਜੀ, ਮੇਰਾ ਤੁਸੀਂ ਬੱਚਾ ਦੇ ਦਿੱਤਾ, ਮੈਨੂੰ ਹੋਰ ਕੁਝ ਨਹੀਂ ਸਰ ਜੀ ਚਾਹੀਦਾ।
ਕੋਈ ਨਹੀਂ, ਆ ਆ ਲੈ, ਕੋਈ ਨੀ, ਕੋਈ ਨੀ, ਕੋਈ ਰੱਖ।
ਤੁਹਾਡਾ ਆਸਰਾ, ਧੰਨਵਾਦ ਧੰਨਵਾਦ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਹਾਰਾਜ ਭਲਾ ਹੋਵੇ, ਧੰਨਵਾਦ ਸਰ ਜੀ। ਮੇਰੇ ਵਾਸਤੇ ਮਾਂ ਵੀ ਤੁਸੀਂ, ਪਿਓ ਵੀ। ਮੇਰਾ ਪੁੱਤ ਚੌਥੇ ਦਿਨ ਵਾਪਸ ਆ ਗਿਆ ਸਰ ਜੀ। ਭਲਾ ਹੋਵੇ ਇਹਨਾਂ ਦਾ। ਮੈਂ ਦੇਣ ਨਹੀਂ ਸੀ ਗਰੀਬਣੀ, ਮੈਂ ਕੁਛ ਦਿੱਤਾ ਨਹੀਂ, 1 ਰੁਪਈਆ ਤੱਕ ਨਹੀਂ ਦਿੱਤਾ।
ਜਿਵੇਂ ਲੋਕੀ ਕਹਿੰਦੇ ਕਈ ਵਾਰੀ ਪੁਲਿਸ ਸੁਣਦੀ ਨਹੀਂ, ਕੀ ਲੱਗਦਾ? ਵਧੀਆ?
ਨਹੀਂ ਸਰ ਜੀ, ਸਾਡੇ ਵਾਸਤੇ ਮਹਾਰਾਜ ਹੈ। ਮਹਾਰਾਜ ਤੋਂ ਵੀ ਵੱਡਾ ਮਹਾਰਾਜ ਜੀ। ਸਾਡੇ ਵਾਸਤੇ ਹੋਰ ਕੋਈ ਨਹੀਂ ਹੈ। ਕੋਈ ਮੇਰਾ ਮਾਂ ਬਾਪ ਨਹੀਂ ਆਇਆ, ਕੋਈ ਮੇਰਾ ਕੋਈ ਨਹੀਂ ਆਇਆ। ਇਹ ਵਕਤ ਜੋ ਮਾਂ ਪਿਓ ਸਭ ਕੁਛ ਸਰ ਜੀ ਇਹ ਆ। ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦੀ ਸਾਰੀ ਜ਼ਿੰਦਗੀ। ਕੰਮ ਧੰਦਾ ਮੈਂ ਸਰ ਨੂੰ ਕਿਹਾ, ਜਦੋਂ ਮਰਜ਼ੀ ਮੈਨੂੰ ਲੋੜ ਪਈ ਹਾਜ਼ਰ ਹਾਂ। ਮਹਾਰਾਜ ਨੇ ਦੂਜਾ ਜਨਮ ਮੇਰੇ ਪੁੱਤ ਨੇ ਸਰ ਜੀ ਲਿਆ। ਧੰਨਵਾਦ, ਬਸ ਇਹ ਕੁਝ ਕਹਿਣਾ ਚਾਹੁੰਦੀ।
ਤੁਸੀਂ ਕਾਹਦਾ ਕੰਮ ਕਰਦੇ ਜੀ?
ਸਰ ਜੀ, ਖਿਡੌਣੇ ਵੇਚਦੀ ਆ।
ਕਿੱਥੇ?
ਭੈਣ ਜੀ, ਦਰਬਾਰ ਸਾਹਿਬ। ਸਰ ਜੀ, ਇਹ ਵਕਤ ਮੇਰਾ ਬੱਚੇ ਦਾ ਸਹਾਰਾ ਹੋਰ ਕੋਈ ਨਹੀਂ ਆ। ਹਾਂਜੀ।
ਕੀ ਕੰਮ ਕਰਦੇ ਤੁਸੀਂ?
ਹਾਂਜੀ ਸਰ ਜੀ, ਖਿਡੌਣੇ ਵੇਚਦੀ ਆ।
ਕਿੱਥੇ?
ਸਰ ਜੀ, ਦਰਬਾਰ ਸਾਹਿਬ।
ਕਿਹੜੇ?
ਅੰਮ੍ਰਿਤਸਰ।
ਹਾਂਜੀ, ਅੰਮ੍ਰਿਤਸਰ।
ਇਹ ਬਾਬੜੇ ਕਿਸ ਤਰ੍ਹਾਂ ਆਏ ਫਿਰ?
ਬਾਬੇ ਬੁੱਢੇ ਸਰ ਜੀ, ਇਹ ਲੜਕੀ ਨੇ ਲਿਆਂਦਾ ਮੈਨੂੰ।
ਓਏ ਹੱਥ ਪਛਾਣ ਕਰ ਲੈ, ਕੀ ਗੱਲ? ਹਾਂਜੀ।
ਹਾਂਜੀ, ਲੜਕੀ ਨੇ ਲਿਆਂਦਾ, ਕਹਿੰਦੀ ਤੈਨੂੰ ਬਾਬੇ ਬੁੱਢੇ ਮੇਲਾ ਆ, ਖਿਡੌਣੇ ਉੱਥੇ ਤੇਰੇ ਜ਼ਿਆਦੇ ਵਿਕਣਗੇ। ਮੈਂ ਕਿਹਾ ਦੀਦੀ, 5 ਤਰੀਕ ਨੂੰ ਮੇਲਾ, ਹਜੇ ਨਹੀਂ ਮੈਂ ਜਾਣਾ। ਕਹਿੰਦੀ ਨਹੀਂ ਕੋਈ ਨਹੀਂ ਦੀਦੀ, ਉੱਥੇ ਖਿਡੌਣੇ ਮੇਲਾ। ਮੈਂ ਕਿਹਾ ਦੀਦੀ, ਮੈਨੂੰ ਪਤਾ 5 ਤਰੀਕ ਨੂੰ ਮੇਲਾ, ਪਹਿਲਾਂ ਨਹੀਂ ਆ। ਹਾਂਜੀ ਸਰ ਜੀ।
ਤੁਹਾਨੂੰ ਕੋਈ ਲਾਲਚ ਵੀ ਦਿੰਦਾ ਰਿਹਾ ਪਹਿਲਾਂ ਵੀ ਪੈਸੇ ਲੈ ਲਓ ਤੇ ਬੱਚਾ ਦੇ ਦਿਓ?
ਸਰ ਜੀ, ਹਾਂਜੀ ਸਰ ਜੀ, ਜਦੋਂ ਮੇਰਾ ਜਨਮ ਹੋਇਆ ਬੇਟੇ ਦਾ, ਉਦੋਂ ਲਾਲਚ ਇੱਕ ਜਨਾਨੀ ਦਿੰਦੀ ਸੀ, ਕਹਿੰਦੀ ਬੱਚਾ ਹੋਇਆ ਤੇਰਾ, 2 ਲੱਖ ਰੁਪਈਆ ਲੈ ਲਾ, ਮੈਨੂੰ ਬੱਚਾ ਦੇ, ਤੇਰਾ ਘਰ ਵਾਲਾ ਅਮਲੀ ਆ, ਤੂੰ ਕਿਸ ਤਰ੍ਹਾਂ ਪਾਲੇਂਗੀ? ਮੈਂ ਕਿਹਾ ਨਹੀਂ ਦੀਦੀ, ਮੈਨੂੰ ਪੈਸੇ ਨਹੀਂ ਚਾਹੀਦੇ, ਕੋਈ ਗੱਲ ਨਹੀਂ, ਮੈਂ ਪਾ ਲੂੰਗੀ, ਮਿਹਨਤ ਕਰਕੇ ਪਾ ਲੂੰ, ਮੰਗ ਕੇ ਪਾ ਲੂੰ। ਕਹਿੰਦੀ ਘਰ ਵਾਲਾ ਤੇ ਤੇਰਾ ਜੇਲ੍ਹ ਹੈ। ਮੈਂ ਕੋਈ ਗੱਲ ਨਹੀਂ, ਆ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ ਸਰ ਜੀ, ਮੈਂ ਪਾ ਲੂੰ। ਦੀਦੀ, ਮੈਂ ਪੈਸੇ ਨਹੀਂ ਲੈਣੇ, ਪਰ ਤੇਰਾ ਬੱਚਾ ਨਹੀਂ ਵੇਚਣਾ।
ਬਾਬਾ ਬੁੱਢਾ ਸਾਹਿਬ ਗੁਰਦੁਆਰੇ 'ਚੋਂ ਬੱਚਾ ਚੋਰੀ ਹੋਇਆ, ਉੱਥੇ ਅਰਦਾਸ ਕੀਤੀ, ਫਿਰ ਬਾਬਾ ਜੀ ਨੇ ਕੀਤਾ।
ਧੰਨਵਾਦ। ਹਾਂਜੀ ਸਰ ਜੀ, ਸਰ ਜੀ, ਮੈਂ ਉੱਥੇ ਦਿਨ ਰਾਤ 2 ਦਿਨ ਸੁੱਤੀ ਰਹੀ ਆ ਸਰ ਜੀ। ਫਿਰ ਸਰ ਹੋਣਾ ਕੋਲ ਜਾਂਦੀ ਰਹੀ ਆ। ਇਹੋ ਕਿਹਾ, ਬਾਬਾ ਬੁੱਢਾ, ਤੂੰ ਤੇ ਲੋਕਾਂ ਨੂੰ ਦਿੰਦਾ ਆ, ਤੂੰ ਮੇਰਾ ਇਹ ਤੋਂ ਖਵਾਤਾ ਆ। ਬਾਬਾ ਬੁੱਢਾ ਇਹੋ ਹੀ ਦਾਸ ਸਰ ਜੀ ਮੈਂ ਕੀਤੀ। ਚਲੋ ਬਾਬੇ ਬੁੱਢੇ ਨੇ ਮੇਰਾ ਦਵਾਤਾ ਸਰ ਜੀ।
ਕੀ ਕਿਹੜੇ ਬੱਚੇ ਨੂੰ ਅਗਵਾ ਕਰਕੇ ਖੜਿਆ?
ਬੱਚਾ ਨਹੀਂ ਸੀ ਹੁੰਦਾ, ਇਸ ਕਰਕੇ ਬੱਚਾ ਖੜਿਆ ਸੀ।
ਇਸ ਤਰ੍ਹਾਂ ਇਹ ਤੁਹਾਨੂੰ ਦੁੱਖ ਨਹੀਂ ਹੋਇਆ ਵੀ ਅਗਲੇ ਕਿਸੇ ਦਾ ਬੱਚਾ ਖੜਨਾ ਮਾਂ ਪਿਓ ਤੋਂ?
ਹਾਂਜੀ, ਬਾਅਦ ਚ ਬੜੀ ਟੈਨਸ਼ਨ ਲੱਗੀ, ਇਸ ਕਰਕੇ ਵਾਪਸੀ ਕਰ ਦਿੱਤਾ। ਉਹਦਾ ਜੀਅ ਨਹੀਂ ਲੱਗਦਾ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਹਾਂਜੀ।
ਤੁਹਾਡੇ ਸਾਲ ਵਿਆਹ ਨੂੰ ਕਿੰਨੇ ਸਾਲ ਹੋ ਗਿਆ?
ਮੇਰੇ 3 ਸਾਲ ਹੋ ਗਏ।
ਬੱਚਾ ਨਹੀਂ, ਇਸ ਕਰਕੇ ਇਹ ਕੰਮ ਕੀਤਾ?
ਨਹੀਂ, ਪਹਿਲਾਂ ਵੀ ਹੋਇਆ ਸੀ। ਹਾਂਜੀ, 10 ਸਾਲ ਹੋ ਗਏ ਵਿਆਹ ਹੋਏ ਨੂੰ, ਪਰ ਬੱਚਾ ਨਹੀਂ ਸੀ ਹੁੰਦਾ।
ਕਿੰਨੇ ਚਿਰ ਤੋਂ ਇਹ ਐਵੇਂ ਦਾ ਕੋਈ ਬੱਚਾ ਅਗਵਾ ਕਰਨ ਦੇ ਹੋ ਪਲਾਨ? ਕਿੰਨੇ ਚਿਰ ਤੋਂ ਲੱਗੇ ਹੋ ਐਵੇਂ ਦੇ ਹੋਰ ਵੀ?
ਨਹੀਂ, ਕਦੀ ਨਹੀਂ ਆ, ਪਹਿਲਾ ਚਾਂਸ ਹੀ ਆ, ਗਲਤੀ ਹੋਈ।
ਨਹੀਂ ਨਹੀਂ, ਕਿੰਨੇ ਚਿਰ ਤੋਂ ਲੱਗੇ ਹੋ ਵੀ ਲੱਭਣ ਦੇ ਹੋ?
ਨਹੀਂ, ਆਪਦਾ ਇਲਾਜ ਕਰਾਉਂਦੇ ਰਹੇ ਪਰ ਨਹੀਂ ਹੁੰਦਾ।
ਇਹ ਬੱਚਾ ਅਗਵਾ ਕਰਨ ਦਾ ਜਾਂ ਚੁੱਕਣ ਦਾ ਕਦੋਂ ਦਾ ਤੁਹਾਡਾ ਮਨ ਬਣਾਇਆ ਸੀ? ਕਿੰਨੇ ਬੱਚੇ ਹੁਣ ਤੱਕ ਚੁੱਕਣ ਦਾ ਮਨ ਤੁਹਾਡਾ?
ਨਹੀਂ ਜੀ, ਓਨੀ ਗਲਤੀ ਕਰਾਂਗੇ ਸਜ਼ਾ ਮਿਲੂਗੀ, ਓਨੀ ਗਾਂਹ ਨਹੀਂ ਗਲਤੀ ਕਰਦੇ।
ਮਿਤੀ 24/9/24 ਨੂੰ ਜੋਤੀ ਨਾਂ ਦੀ ਔਰਤ, ਜੋਤੀ ਪਤਨੀ ਰੋਸ਼ਨ, ਥਾਣੇ 'ਚ ਬਹਾਲ ਆ ਕੇ ਇਤਲਾਹ ਦਿੱਤੀ ਸੀ ਕਿ ਉਸ ਦਾ 2 ਸਾਲ ਦਾ ਬੱਚਾ ਬਾਬਾ ਬੁੱਢਾ, ਬੀੜ ਬਾਬਾ ਬੁੱਢਾ ਸਾਹਿਬ ਤੋਂ ਕੋਈ ਨਾਮਾਲੂਮ ਔਰਤ ਅਗਵਾ ਕਰਕੇ ਲੈ ਗਈ ਹੈ। ਜੋ ਅਸੀਂ ਥਾਣੇ ਝਬਾਲ ਵਿਖੇ ਕੇਸ ਰਜਿਸਟਰਡ ਕਰਕੇ ਤੇ ਉਹਦੀ ਭਾਲ ਕਰਨ ਡਏ ਸੀ। ਸਾਰੇ ਰਸਤੇ 'ਚ ਆਉਂਦੇ CCTV ਕੈਮਰੇ ਤੇ ਦਰਬਾਰ ਸਾਹਿਬ, ਉਹਨੇ ਵੱਲੋਂ ਦੱਸਿਆ ਗਿਆ ਸੀ ਵੀ ਜਿਹੜੀ ਔਰਤ ਲੈ ਕੇ ਗਈ ਬੱਚੇ ਨੂੰ, ਉਸ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਮਿਲੀ ਸੀ। ਦਰਬਾਰ ਸਾਹਿਬ ਦੇ ਵੀ CCTV ਕੈਮਰੇ ਸਾਰੇ ਖੰਗਾਲੇ ਗਏ ਤੇ ਬਾਬਾ ਬੁੱਢਾ ਸਾਹਿਬ ਤੋਂ ਵੀ। ਤੇ ਇਹਨਾਂ ਦੀ ਇਹਦੇ ਕੋਲ ਜਿਹਦਾ ਬੱਚਾ ਗਿਆ ਸੀ, ਇਹਦੇ ਕੋਲ ਜਿਹੜੀ ਲੇਡੀ ਲੈ ਗਈ ਉਹਦਾ ਟੈਲੀਫੋਨ ਨੰਬਰ ਵੀ ਹੈ ਨਹੀਂ, ਕੁਛ ਨਹੀਂ ਸੀ ਪਤਾ। ਇਹਨੂੰ ਦਰਬਾਰ ਸਾਹਿਬ ਹੀ ਮਿਲੀ ਸੀ। ਫਿਰ ਇਹਦੇ ਟੈਲੀਫੋਨ ਦੀ ਮਦਦ ਤੋਂ ਪਲੱਸ ਸਾਨੂੰ ਅੱਜ ਇੱਕ ਇਤਲਾਹ ਮਿਲੀ ਵੀ ਜਿਹੜਾ ਬੱਚਾ ਵਾ ਉਹ ਘਰਿਆਲੇ ਵਿਖੇ ਵੇਖਿਆ ਗਿਆ। ਫਿਰ ਉੱਥੋਂ ਅਸੀਂ ਹੁਣ ਘਰਿਆਲਿਓਂ ਮਨਜੀਤ ਕੌਰ ਤੇ ਇੱਕ ਛਤਰਪਾਲ ਆ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜਾ ਅਗਵਾ ਕੀਤਾ ਬੱਚਾ ਬਰਾਮਦ ਕਰ ਲਿਆ। ਇਹਨਾਂ ਬੱਚਾ ਵੇਚਣਾ ਸੀ ਜੀ। ਇਹ ਬਿਲਕੁਲ ਪਲੈਨਡ ਸੀ। ਇਹ ਮਨਜੀਤ ਕੌਰ ਨੇ, ਇਹਨੇ ਪਲੈਨਿੰਗ ਤਹਿਤ ਹੀ ਉੱਥੋਂ ਦਰਬਾਰ ਸਾਹਿਬੋਂ ਪਹਿਲੋਂ ਰਾਤ ਨੂੰ ਮਿਲੀ ਹੈ ਲੇਡੀ ਨੂੰ, ਕਿਉਂਕਿ ਉੱਥੇ ਦਰਬਾਰ ਸਾਹਿਬ ਉਹ ਖਿਡੌਣੇ ਵੇਚਦੀ ਸੀ। ਇਹਨੇ ਪੂਰੀ ਪਲੈਨਿੰਗ ਤਹਿਤ ਰਾਤ ਉਹਨਾਂ ਲੰਗਰ 'ਚ ਵੀ ਗਈ, ਰੋਟੀ ਖਾਧੀ, ਉੱਥੇ ਉਹਨੂੰ ਗੱਲਾਂ 'ਚ ਲਾ ਕੇ ਵੀ ਬਾਬੇ ਬੁੱਢੇ ਸਾਹਿਬ ਮੇਲਾ ਚੱਲਣਾ ਵਾ ਤੇ ਤੈਨੂੰ ਉੱਥੇ ਵੱਧ ਪੈਸੇ ਮਿਲਿਆ ਕਰਨਗੇ, ਉਹਨੂੰ ਗੱਲਾਂ 'ਚ ਲਾ ਕੇ ਇੱਥੇ ਲੈ ਆਈ। ਇੱਥੇ ਵੀ ਉਹਦੇ ਨਾਲ ਪੂਰਾ ਬੱਚੇ ਨਾਲ ਘੁਲ ਮਿਲ ਕੇ ਰਾਤ ਵੀ ਰਹੀ, ਅਗਲੇ ਦਿਨ ਸਵੇਰੇ ਵੀ। ਮੁੜ ਕੇ ਜਦੋਂ ਉਹਨੇ ਬੱਚੇ ਨੂੰ ਸਵਾ ਲਿਆ ਲਾਗੇ, ਇਹ ਹੌਲੀ ਜਿਹੀ ਬਹਾਨਾ ਮਾਰ ਕੇ ਬੱਚੇ ਨੂੰ ਚੁੱਕ ਕੇ ਲੈ ਗਈ ਤੇ ਪੂਰੇ ਪਲਾਨ ਤਰੀਕੇ ਨਾਲ।